ਬੀਤੇ ਦਿਨੀ ਪੰਜਾਬ ਪੁਲਿਸ ਅਤੇ ਯੂਪੀ ਪੁਲਿਸ ਵੱਲੋਂ ਕੀਤੇ ਗਏ ਮੁਕਾਬਲੇ ਵਿੱਚ Gurdaspur ਦੇ ਕਲਾਨੌਰ ਇਲਾਕੇ ਦੇ ਰਹਿਣ ਵਾਲੇ ਤਿੰਨ ਨੌਜਵਾਨਾਂ ਦਾ ਮੁਕਾਬਲਾ ਹੋਣ ਦਾ ਦਾਅਵਾ ਕਰਦੇ ਪੁਲਿਸ ਨੇ ਖੁਲਾਸਾ ਕੀਤਾ ਸੀ ਕਿ ਤਿੰਨੇ ਨੌਜਵਾਨ ਪੁਲਿਸ ਚੌਂਕੀ 'ਚ ਗ੍ਰਨੇਡ ਸੁੱਟ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋਏ ਸਨ। ਉੱਥੇ ਹੀ ਅੱਜ ਉਹਨਾਂ ਤਿੰਨਾਂ ਨੌਜਵਾਨਾਂ ਦੇ ਅੰਤਿਮ ਅਰਦਾਸ ਮੌਕੇ ਮ੍ਰਿਤਕ ਨੌਜਵਾਨ ਗੁਰਵਿੰਦਰ ਸਿੰਘ, ਵਰਿੰਦਰ ਸਿੰਘ ਅਤੇ ਜਸ਼ਨਪ੍ਰੀਤ ਸਿੰਘ ਦੇ ਪਰਿਵਾਰਾਂ ਦਾ ਕਹਿਣਾ ਸੀ ਕਿ ਉਹਨਾਂ ਦੇ ਬੱਚੇ ਨਿਰਦੋਸ਼ ਸਨ ਅਤੇ ਪੁਲਿਸ ਨੇ ਜੋ ਕੀਤਾ ਹੈ ਉਹ ਗਲਤ ਹੈ। ਉੱਥੇ ਹੀ ਪਰਿਵਾਰਾਂ ਨੇ ਇਸ ਐਨਕਾਊਂਟਰ ਦੀ ਜਾਂਚ ਕੀਤੇ ਜਾਣ ਦੀ ਵੀ ਅਪੀਲ ਕੀਤੀ ਹੈ। ਉੱਥੇ ਹੀ ਇਸ ਮੌਕੇ ਕਲਾਨੌਰ ਅੰਤਿਮ ਅਰਦਾਸ 'ਚ ਸ਼ਾਮਲ ਹੋਏ ਸ਼੍ਰੋਮਣੀ akali dal ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਅਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਲੋਕ ਸਿੰਘ ਨੇ ਪੰਜਾਬ ਪੁਲਿਸ ਦੀ ਇਸ ਕਾਰਵਾਈ ਤੇ ਸਵਾਲ ਖੜ੍ਹੇ ਕੀਤੇ ਹਨ। ਉਹਨਾਂ ਕਿਹਾ ਕਿ ਜੇਕਰ ਪੁਲਿਸ ਇਹ ਕਹਿੰਦੀ ਹੈ ਕਿ ਉਹਨਾਂ ਜੁਰਮ ਕੀਤਾ ਤਾਂ ਉਹਨਾਂ ਨੂੰ ਗ੍ਰਿਫਤਾਰ ਕਰ ਅਦਾਲਤ 'ਚ ਪੇਸ਼ ਕਰਨਾ ਚਾਹੀਦਾ ਸੀ, ਜਦਕਿ ਇਹਨਾਂ ਨੂੰ ਅਜਿਹੀ ਕਾਰਵਾਈ ਕਾਨੂੰਨੀ ਢੰਗ ਨਾਲ ਹੀ ਸਹੀ ਨਹੀਂ ਹੈ ਅਤੇ ਉਹਨਾਂ ਜਥੇਬੰਦੀਆਂ ਦੇ ਆਗੂਆਂ ਨੇ ਵੀ ਜਾਂਚ ਦੀ ਮੰਗ ਕੀਤੀ ਹੈ ਅਤੇ ਸਿਮਰਨਜੀਤ ਸਿੰਘ ਮਾਨ ਦਾ ਕਹਿਣਾ ਸੀ ਕਿ ਉਹਨਾਂ ਦੇ ਵਕੀਲ ਇਸ ਮਾਮਲੇ ਦੀ ਜਾਂਚ ਦੀ ਮੰਗ ਲੈ ਕੇ ਜਲਦ ਗਵਰਨਰ ਪੰਜਾਬ ਨੂੰ ਮਿਲਣ ਜਾ ਰਹੇ ਹਨ ਅਤੇ ਜੇਕਰ ਉੱਥੇ ਵੀ ਸੁਣਵਾਈ ਨਾ ਹੋਈ ਤਾਂ ਉਹ ਮਾਣਯੋਗ ਸੁਪਰੀਮ ਕੋਰਟ ਦਾ ਰੁਖ ਕਰਨਗੇ। ਆਓ ਤੁਹਾਨੂੰ ਦਿਖਾਉਂਦੇ ਹਾਂ ਸਾਡੇ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਇਹ ਵਿਸ਼ੇਸ਼ ਰਿਪੋਰਟ।
ਇਹ ਤਾਂ ਜੀ ਪੁਲਿਸ ਕਹਿੰਦੀ ਹੈ ਸਾਨੂੰ ਸਾਰਾ ਕੁਝ ਪਤਾ ਸੀਗਾ, ਤੇ ਫੇਰ ਜੇ ਪਤਾ ਸੀਗਾ ਇਹਨਾਂ ਨੂੰ ਪਹਿਲਾਂ ਫੜਿਆ ਕਿਉਂ ਨਹੀਂ? ਫੇਰ ਗ੍ਰਨੇਡ ਕਿੱਥੋਂ ਆਈ? ਗ੍ਰਨੇਡ ਆਉਣ ਦਾ ਪੋਲੀਟੀਕਲ ਮੋਟਿਵ ਕੀ ਹੈ? ਕੌਣ ਹੈ ਇਹਦੇ ਪਿੱਛੇ? ਇਹ ਤਾਂ ਸਾਨੂੰ ਦੱਸਦੇ ਨਹੀਂ। ਤੇ ਨਾ ਕੋਈ ਮਰਿਆ ਗ੍ਰਨੇਡ ਸਿੱਟਣ ਤੇ, ਤੇ ਤਿੰਨ ਸਾਡੇ ਨੌਜਵਾਨ ਸ਼ਹੀਦ ਕਰ ਦਿੱਤੇ ਹੈ। ਇਹ ਤਾਂ ਬੜੀ ਅਜੀਬ ਗੱਲ ਹੈ, ਇਹ ਤਾਂ ਪੁੱਛਣ ਵਾਲੀ ਹੈ ਸਰਕਾਰ ਨੂੰ।
ਹੋਣੀ ਚਾਹੀਦੀ ਹੈ।
Of course, Simranjeet Singh, he is going a lawyer, ਉਹ ਜਾ ਰਿਹਾ ਸੁਪਰੀਮ ਕੋਰਟ ਦੇ ਵਿੱਚ। ਪਹਿਲਾਂ ਗਵਰਨਰ ਨੂੰ ਮੈਮੋਰੈਂਡਮ ਦਊਗਾ ਕਿ ਇਹਦੀ ਸੀਬੀਆਈ ਦੀ ਤਫਤੀਸ਼ ਹੋਵੇ। ਜੇ ਗਵਰਨਰ ਨਾ ਮੰਨਿਆ, ਫਿਰ ਅਸੀਂ ਸਾਡੀ ਪਾਰਟੀ ਦੇ ਵਕੀਲ ਸਿਮਰਨਜੀਤ ਸਿੰਘ ਸੁਪਰੀਮ ਕੋਰਟ ਦੇ ਵਿੱਚ ਜਾਣਗੇ। ਦੇਖੋ ਜੇ ਉੱਥੇ ਸਾਨੂੰ ਇਨਸਾਫ ਮਿਲ ਜੇ, ਆਸ ਤਾਂ ਹੈਗੀ ਆ।
ਠੀਕ।
ਪਰ ਆਖਰ ਪਾਤਸ਼ਾਹ ਕਹਿੰਦੇ ਕਿ ਉਹ ਉਜਾਗਰ ਹੋ ਕੇ ਰਹਿੰਦਾ, ਚਾਹੇ ਉਸ ਸੱਚ ਨੂੰ ਲੁਕਾਉਣ ਪਿੱਛੇ ਕਿਸੇ ਇੱਕ ਸਟੇਟ ਦੀ ਕਿੰਨੀ ਵੀ ਤਾਕਤ ਲੱਗੀ ਹੋਵੇ। ਇਹ ਕਾਰਨ ਕਿਉਂ ਵਾਪਰਿਆ, ਆਪਾਂ ਸਭ ਇਸ ਉੱਤੇ ਗੱਲ ਕਰ ਰਹੇ ਹਾਂ।
ਤਾਂ ਪਾਤਸ਼ਾਹ ਜੀ ਕਹਿੰਦੇ, ਰਾਜੇ ਚੁਲੀ ਨਿਆਵ ਕੀ, ਪੜਿਆ ਸੱਚ ਧਿਆਨ। ਰਾਜੇ ਬਣੋ। ਦੋ ਬੁਨਿਆਦੀ ਗੱਲਾਂ ਸੀ। ਰਾਜ ਲਈ ਕਿਸੇ ਤੇ ਰਾਜ ਕਰਨਾ, ਉਹ ਰਈਅਤ ਉੱਤੇ, ਉਹ ਮਨੁੱਖਤਾ ਉੱਤੇ, ਲੋਕਾਂ ਉੱਤੇ ਰਾਜ।
ਆਪਣੇ ਸੱਚੇ ਦਿਲੋਂ ਇੱਥੇ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਆਪਾਂ ਨੂੰ ਸਾਰਿਆਂ ਨੂੰ, ਮੇਰਾ ਖਿਆਲ ਹੈ ਕਿ ਇਹ ਸਾਡੇ ਲਈ ਸਭ ਤੋਂ ਵੱਡੀ ਸਪਰੇਮ ਆ। ਇੱਥੇ ਆਪਾਂ ਕੋਈ ਵੀ ਇਹ ਕੋਈ ਰੋਟੀਆਂ ਸੇਕਣ ਵਾਲੀ ਜਾਂ ਕੋਈ ਇਹੋ ਜਿਹੀ
ਉਹ ਤਿੰਨ ਚਾਰ ਬੁਲਾਰੇ ਜਿਹੜੇ ਆ ਉਹ ਰਹਿ ਗਏ। ਹੁਣ ਮੈਂ ਬੇਨਤੀ ਕਰੂੰਗਾ ਸਰਦਾਰ
ਸਾਧ ਸੰਗਤ, ਇਹ ਜੋ ਹੋਇਆ ਕੋਈ ਨਵੀਂ ਗੱਲ ਨਹੀਂ ਹੈ। ਇਹ ਐਵੇਂ ਸਰਕਾਰਾਂ ਸ਼ੁਰੂ ਤੋਂ ਕਰਦੀਆਂ ਰਹੀਆਂ ਹੈ। ਅਸੀਂ
ਕਿਸਾਨ ਮਜ਼ਦੂਰ ਹੈ ਤੇ ਕਿਸਾਨ ਹੈ, ਇਹ ਗਰੀਬ ਤੇ ਗਰੀਬ ਹੁੰਦਾ ਜਾ ਰਿਹਾ ਹੈ। ਜਿੰਨਾ ਚਿਰ ਇਸ ਨੂੰ ਤਗੜਾ ਨਹੀਂ ਕਰਾਂਗੇ, ਇਹ ਸਾਡੀ ਆਰਥਿਕਤਾ ਦੀ ਰੀੜ੍ਹ ਦੀ ਹੱਡੀ ਹੈ।
ਜੋ ਆਏ ਨੇ ਪਰਿਵਾਰ ਨੂੰ, ਮਾਤਾ ਪਿਤਾ ਨੂੰ ਸਨਮਾਨ ਕਰਨਾ ਹੈ। ਮੈਂ ਸਭ ਤੋਂ ਪਹਿਲਾਂ ਬੇਨਤੀ ਕਰਾਂਗਾ, ਬੋਲੇ ਸੋ ਨਿਹਾਲ। ਮਾਤਾ ਜੀ, ਮਾਤਾ ਸਰਬਜੀਤ ਕੌਰ ਜੀ, ਉਹਨਾਂ ਨੂੰ ਵੀ ਸਿਰਪਾਉ ਬਖਸ਼ੋ। ਬੋਲੇ ਸੋ ਨਿਹਾਲ। ਹੁਣ ਮੈਂ ਵੀਰ ਜਸਨਪ੍ਰੀਤ ਸਿੰਘ ਜੀ ਨਿੱਕਾ ਧੂਰ ਤੋਂ, ਜਿਹਦੇ ਪਿਤਾ ਸਰੂਪ ਸਿੰਘ ਜੀ ਆਏ ਨੇ, ਮਾਤਾ ਪਰਮਜੀਤ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਵੀਰ ਬਰਿੰਦਰ ਸਿੰਘ ਜੀ ਪਿੰਡ ਅਗਵਾਨ ਤੋਂ, ਉਹਨਾਂ ਦੇ ਪਿਤਾ ਰਣਜੀਤ ਸਿੰਘ ਜੀ ਤੇ ਮਾਤਾ ਰਾਣੀ ਕੌਰ ਜੀ, ਉਹਨਾਂ ਨੂੰ ਫਿਰ ਤੋਂ ਬੇਨਤੀ ਕਰਾਂਗਾ ਕਿ ਬੈਠਣ ਦੀ ਕਿਰਪਾਲਤਾ ਕਰੋ। ਹੁਣ ਭਾਈ ਲਵਪ੍ਰੀਤ ਸਿੰਘ ਤੂਫਾਨ ਜੀ ਉਹ ਧੰਨਵਾਦ ਕਰਨਗੇ ਆਈ ਸੰਗਤ ਦਾ, ਨਾਲ ਹੀ ਆਨੰਦ ਸਾਹਿਬ ਹੋਏਗਾ, ਅਰਦਾਸ।
ਅੱਛਾ ਪਰਮਜੀਤ ਜੀ, ਤੁਸੀਂ ਇਹ ਨੂੰ ਕੀ ਲੱਗਦਾ
ਅਸੀਂ ਇਹੀ ਚਾਹੁੰਦੇ ਹਾਂ, ਸਾਨੂੰ ਇਨਸਾਫ ਚਾਹੀਦਾ। ਜਿੱਦਾਂ ਸਾਡੇ ਬੱਚੇ ਪੁਲਿਸ ਵਾਲਿਆਂ ਨੇ ਕੀਤਾ ਨਾ, ਇਹ ਨਹੀਂ ਹੋਣਾ ਚਾਹੀਦਾ। ਸਾਨੂੰ ਇਨਸਾਫ ਚਾਹੀਦਾ, ਇਨਸਾਫ ਹੀ ਚਾਹੀਦਾ ਸਾਨੂੰ ਬਸ।
ਤੁਹਾਨੂੰ ਕੀ ਲੱਗਦਾ?
ਅਸੀਂ ਇਹੀ ਕਹਿੰਦੇ ਹਾਂ ਵੀ ਪੁਲਿਸ ਵਾਲਿਆਂ ਦਾ ਕੰਮ ਇਹਨਾਂ ਦੇ ਨਾਲ ਹੋ ਕੇ ਇਹ ਕੰਮ ਉਹਨਾਂ ਕਰਵਾਇਆ। ਬੱਚੇ ਨਹੀਂ ਇੰਨੇ ਜੋਗੇ, ਪਰ ਉਹਨਾਂ ਨੇ ਕਰਵਾਇਆ ਜੋ ਵੀ ਕਰਵਾਇਆ ਇਹਨਾਂ ਨੇ ਖੜ ਕੇ। ਠੀਕ ਹੈ ਨਾ? ਠੀਕ ਆ। ਹੁਣ ਸਾਨੂੰ ਬਸ ਹੋਰ ਕੁਛ ਨਹੀਂ, ਸਾਨੂੰ ਇਨਸਾਫ ਹੀ ਚਾਹੀਦਾ।
ਜਦੋਂ ਉਹ ਬੱਚੇ ਦੀ ਲਾਸ਼ ਆਈ ਸੀ ਤੇ ਉਦੋਂ ਲੱਗਦਾ ਕੀ ਸੀ ਵੇਖ ਕੇ?
ਬਸ ਹੁਣ ਭਾਵੇਂ ਅਸੀਂ ਕਹਿੰਦੇ ਮੈਂ ਤੁਹਾਨੂੰ ਦੱਸਾਂ, ਹੁਣ ਮੇਰੇ ਇੰਨੇ ਜੋਗੀ ਨਹੀਂ ਆ, ਮੇਰੇ ਦਿਲ 'ਤੇ ਬੜਾ ਉਹ ਆ, ਪਰ ਮੈਂ ਹੁਣ ਕਹਿੰਦੀ ਹਾਂ ਵੀ ਸਾਨੂੰ ਇਨਸਾਫ ਚਾਹੀਦਾ ਬਸ ਹੁਣ। ਹੋਰ ਕੋਈ ਗੋਲੀ ਗਾਲੀ ਨਹੀਂ। ਇਹ ਕਹਿੰਦੇ ਗੋਲੀ ਲੱਗੀ, ਕੋਈ ਗੋਲੀ ਨਹੀਂ। ਸਾਰੇ ਦੇਸ਼ ਅਸੀਂ ਪੜਤਾਲ ਸਰਚ ਕੀਤਾ ਉਹਦਾ, ਆਸਾ ਪਾਸਾ ਪਲਟਿਆ, ਕੋਈ ਗੋਲੀ ਦਾ ਨਿਸ਼ਾਨ ਨਹੀਂ।
ਕੋਈ ਗੋਲੀ ਨਹੀਂ ਲੱਗੀ।
ਦੇਖੋ ਜੀ, ਸਾਡੇ ਨਾਲ ਹੋਇਆ ਧੱਕਾ, ਠੀਕ ਹੈ। ਸਾਡੇ ਬੇਟੇ ਮਾਰੇ ਗਏ ਨੇ ਐਨਕਾਊਂਟਰ 'ਚ। ਪੁਲਿਸ ਨੇ ਕਿੱਦਾਂ ਮਾਰੇ, ਕੀ ਕੀ ਕੀਤਾ, ਸਾਨੂੰ ਕੋਈ ਪਤਾ ਨਹੀਂ ਗਾ। ਇਸ ਕਰਕੇ ਸਾਨੂੰ ਅਸੀਂ ਮੰਗ ਕਰਦੇ ਆ ਵੀ ਇਹ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ। ਸਾਡੀ ਉਹੀ ਬੇਨਤੀ ਹੈ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਬਸ, ਹੋਰ ਕੋਈ ਨਹੀਂ।
ਜਦੋਂ ਘਰੋਂ ਗਿਆ, ਕੁਛ ਇਹ ਲੱਗਦਾ ਸੀ ਕਿ ਇਹ ਉੱਥੇ ਤੱਕ ਪਹੁੰਚ ਸਕਦਾ, ਯੂਪੀ ਤੱਕ?
ਘਰੋਂ ਤੇ ਆਮ ਦੀ ਤਰ੍ਹਾਂ ਰੋਜ਼ ਅੱਗੇ ਵੀ ਰੋਜ਼ ਜਾਂਦਾ ਸੀ ਘਰੋਂ, ਕਿਹੜਾ ਕੋਈ ਨਵਾਂ ਜਾਣਾ ਸੀ? ਅੱਗੇ ਤੋਂ ਘਰੋਂ ਹੀ ਜਾਂਦਾ ਸੀ ਤੇ ਉਧਰ ਵੀ ਘਰੋਂ ਹੀ ਗਿਆ, ਤੇ ਸਾਨੂੰ ਕੀ ਪਤਾ ਵੀ ਬਾਅਦ ਚ ਇਹਨੇ ਬਸ ਘਰ ਨਹੀਂ ਹੋਣਾ ਇਹਨੇ। ਕੋਈ ਗੱਲਬਾਤ ਹੁੰਦੀ ਹੈ ਜਾਂ ਉਹ ਜੇ ਕਿਤੇ ਦੂਰ ਦੂਰ ਜਾਣਾ ਸੀ, ਠੰਡ ਦਾ ਮੌਸਮ ਹੈ ਕਿ ਦੂਜਾ ਕੋਈ ਜੈਕਟ ਪਾ ਕੇ ਜਾਂਦਾ, ਕੋਈ ਕੋਟ ਪਾ ਕੇ ਜਾਂਦਾ, ਪੈਰੀ ਬੂਟ ਪਜਾਮਾ ਪਾ ਕੇ ਜਾਂਦਾ, ਚੱਪਲ ਪਾ ਕੇ ਘਰੋਂ ਗਿਆ ਆ। ਤੇ ਇਹ ਕਰਕੇ ਸਾਨੂੰ ਨਹੀਂ ਪਤਾ ਉਹਨਾਂ ਕੀ ਬਣਿਆ, ਕੌਣ ਲੈ ਗਿਆ ਇਹਨੂੰ। ਇਹ ਕਰਕੇ ਸਾਡਾ ਹੋਇਆ ਧੱਕਾ ਹੀ ਹੈ ਬਸ। ਅਸੀਂ ਤਾਂ ਹੁਣ ਬਸ ਇਨਸਾਫ ਮੰਗਣਾ ਹੈ।
ਕੁਛ ਇੱਥੇ ਗੱਲ ਉੱਠ
ਜਿਹੜੀ ਉਹਨਾਂ ਨੇ ਫੋਟੋਆਂ ਤੇ ਪਾਈਆਂ ਨੇ ਮੀਡੀਆ ਤੇ, ਪਹਿਲਾਂ ਫੋਟੋਆਂ ਖਿੱਚੀਆਂ ਨੇ, ਫਿਰ ਬਸ ਉਹਨਾਂ ਕੋਲ ਪਹਿਲਾਂ ਉਹਨਾਂ ਨੇ ਫੜੇ ਤੇ ਫੋਟੋਆਂ ਖਿੱਚੀਆਂ ਨੇ, ਉਸ ਤੋਂ ਬਾਅਦ ਹੀ ਐਨਕਾਊਂਟਰ ਕੀਤਾ।
ਤੁਹਾਨੂੰ ਕੀ ਲੱਗਦਾ, ਉਹ ਪਹਿਲੇ ਫੜੇ ਗਏ ਆ? ਪਹਿਲੇ ਫੜੇ ਆ?
ਤੇ ਫੋਟੋਆਂ ਤੇ ਇਹੀ ਲੱਗਦਾ ਹੈ, ਫੋਟੋਆਂ ਤੇ ਇਹੀ ਬਿਆਨ ਕਰਨ ਡੀਆਂ ਵੀ ਪਹਿਲਾਂ ਫੜੇ, ਖਿਲਾ ਕੰਧ ਨਾਲ ਖਿਲਾ ਕੇ ਪਹਿਲਾਂ ਫੋਟੋਆਂ ਖਿੱਚੀਆਂ ਨੇ, ਉਸ ਤੋਂ ਬਾਅਦ ਫਿਰ ਉਹਨਾਂ ਦਾ ਐਨਕਾਊਂਟਰ ਕੀਤਾ ਗਿਆ। ਇਹ ਬਸ ਸਾਨੂੰ ਇਨਸਾਫ ਚਾਹੀਦਾ ਹੈ, ਅਸੀਂ ਤਾਂ ਇਨਸਾਫ ਦੀ ਗੁਹਾਰ ਕਰਨੀ ਬਸ। ਠੀਕ ਹੈ ਜੀ।
ਉਹ ਤੇ ਆਪਾਂ ਨੂੰ ਪਹਿਲਾਂ ਹੀ ਪਤਾ ਕਿ ਇੱਥੇ ਕੀ ਹੁੰਦਾ ਰਿਹਾ। ਇਹ ਕੋਈ ਨਵੀਂ ਗੱਲ ਨਹੀਂ ਅੱਜ ਹੋਈ ਕਿ ਠੀਕ ਹੈ ਕਿ ਉਹਨਾਂ ਨੇ ਕਿਹੜੇ ਤਰੀਕੇ ਨਾਲ ਉਹਨਾਂ ਨੂੰ ਕੋਹ ਕੋਹ ਕੇ ਮਾਰਿਆ, ਕੀ ਕੀਤਾ ਤੇ ਮਗਰੋਂ ਕੀ ਦਿਖਾਇਆ। ਮੁਕਾਬਲੇ ਵਾਲੀ ਤੇ ਮੈਨੂੰ ਤਾਂ ਲੱਗਦਾ ਨਹੀਂ ਕੋਈ ਗੱਲ ਕਿ ਮੁਕਾਬਲਾ ਹੋਇਆ ਹੋਵੇ ਤੇ ਕੋਈ ਉਹ ਜੋ ਕਿਤੇ ਸੱਚੇ ਮੁਕਾਬਲੇ ਹੁੰਦੇ ਰਹੇ ਤਾਂ ਉਦੋਂ ਪਤਾ ਲੱਗਦਾ ਸੀ ਕਿ ਉਹ ਮੁਕਾਬਲਾ ਹੋਇਆ। ਇਹ ਤਾਂ ਐਵੇਂ ਇੱਕ ਕਹਾਣੀਆਂ ਬਣਾਈਆਂ ਜਾ ਰਹੀਆਂ ਪੁਲਿਸ ਵੱਲੋਂ ਝੂਠੀਆਂ ਘੜ ਕੇ ਤੇ ਆਪਣੇ ਆਪ ਨੂੰ ਸਹੀ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹ ਨੌਜਵਾਨਾਂ ਨੂੰ ਜਿਹੜੇ ਨਿਰਦੋਸ਼ ਸੀ, ਉਹਨਾਂ ਨੂੰ ਦੋਸ਼ੀ ਬਣਾਉਣ ਦੀ ਕੋਸ਼ਿਸ਼ ਕੀਤੀ।
ਇਸ ਦੀ ਜਾਂਚ ਤੁਸੀਂ ਸਮਝਦੇ ਹੋ ਕਿ ਇਹ ਕਿਸ ਲੈਵਲ ਤੇ?
ਅਸੀਂ ਸੋਚਦੇ ਹਾਂ ਕਿ ਇਹਨਾਂ ਨੂੰ ਸਾਡੀਆਂ ਸੰਸਥਾਵਾਂ, ਸ਼੍ਰੋਮਣੀ ਕਮੇਟੀ ਆ, ਉਹਨੂੰ ਕੋਈ ਰਿਟਾਇਰ ਜੱਜਾਂ ਦੀ ਕੋਈ ਬਣਾ ਕੇ, ਕਮੇਟੀ ਬਣਾ ਕੇ, ਕੋਈ ਉਹ ਕਮਿਸ਼ਨ ਬਣਾ ਕੇ ਉਹਦੀ ਜਾਂਚ ਕੀਤੀ ਜਾਣੀ ਚਾਹੀਦੀ ਆ ਕਿ ਜੋ ਇਹ ਇਸ ਚੀਜ਼ਾਂ ਤੇ ਕੋਈ ਉਹ ਜਿਨ੍ਹਾਂ ਨੇ ਦੋਸ਼ ਕੀਤਾ ਉਹਨਾਂ ਨੂੰ ਸਜ਼ਾ ਮਿਲੇ ਤੇ ਆਉਣ ਵਾਲੇ ਸਮੇਂ 'ਚ ਇਸ ਚੀਜ਼ ਤੇ ਰੋਕ ਲੱਗੇ।